ਤਰਨਤਾਰਨ ਦੇ ਅਗਲੇ ਹਲਕਾ ਪੱਟੀ ਵਿੱਚ ਹੋਈ ਵੱਡੀ ਵਾਰਦਾਤ ਤੇਜ ਹਥਿਆਰਾਂ ਨਾਲ ਨੰਗ ਸਿੰਘਾ ਵੱਲੋਂ ਘਰ ਵਿੱਚ ਦਾਖਲ ਹੋ ਕੇ ਕੀਤਾ ਗਿਆ ਕਤਲ ਅਨਪਛਾਤੇ ਨੰਗ ਸਿੰਘਾ ਵੱਲੋਂ ਇੱਕ ਨੌਜਵਾਨ ਦਾ ਸ਼ਰੇਆਮ ਕੀਤਾ ਗਿਆ ਕਤਲ ਵਿਸ਼ਵੋਤਮ ਸ਼ਰਮਾ ਦੇ ਨਾਲ ਹੁਨਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ ਤਰਨਤਾਰਨ ਬੈਠੇ ਗੱਲ ਕਰੋ ਬੈਠੇ ਕਿਸੇ ਨੇ ਮੰਗੀ ਉਹ ਦੌਰ ਕਿਰਪਾ ਮੰਗਦੇ ਸਿੱਧਾ ਹੀ ਅਮਲਾ ਕਰਤਾ ਉਹ ਤੋਂ ਬਾਅਦ ਪ੍ਰਸ਼ਾਸਨ ਦਾ ਦੇਖ ਲਓ ਜਿੰਦਾ ਬੰਦਾ ਲੈ ਕੇ ਆਏ ਆ ਚੰਗਾ ਭਲਾ ਇੱਥੇ ਆ ਤਾਂ ਕਿੰਨਾ ਬਲੀਡਿੰਗ ਹੁੰਦੀ ਰਹੀ ਕਿਸੇ ਨੇ ਨਹੀਂ ਪੁੱਛਿਆ ਉਹ ਤੋਂ ਬਾਅਦ ਹੁਣ ਪੂਰੇ ਹੋ ਗਏ ਡੈਥ ਹੋ ਗਈ ਸਾਡਾ ਹੀ ਰੇੜਾ ਦਾ ਬੰਦਾ ਖਤਮ ਕਰਤਾ ਜੋ ਮਰੇ ਨੂੰ ਖੁਦ ਕੋਈ ਲਾਵੇ ਉਹ ਸੋਇ ਹੋ ਜਾ ਕਿ ਹਸਪਤਾਲ ਕੋਲੋਂ ਥੋੜਾ ਜਿਹਾ ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ ਪੁਲਿਸ ਪ੍ਰਸ਼ਾਸਨ ਆਇਆ ਤਰਲੇ ਚਲੋ ਆਇਆ ਪਰ ਉਹ ਪੁਲਿਸ ਪ੍ਰਸ਼ਾਸਨ ਵੀ ਆਇਆ ਹੁਣ ਵੀ ਹੈਗੇ ਆ ਮਗਰ ਔਨ ਦੀ ਸਪੋਰਟ ਸਾਨੂੰ صاف ਚਾਹੀਦਾ ਜੋ ਵੀ ਬੰਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ ਜੋ ਵੀ ਨਿਹੰਗ ਜੋ ਵੀ ਆ ਅੱਜ ਵੇਖੋ ਸਾਡਾ ਤੇ ਫੇਰ ਹੀ ਦੁਆਉਂਦਾ ਰਹਿਣਾ ਬੇੜਾ ਘੜ ਕੇ ਇੱਥੇ ਰੱਖ ਅੱਜ ਤੇ ਆਹ ਕਹਾਂਗੇ ਵੱਡਾ ਸਾਨੂੰ ਆਂਦੇ ਆਹੀਂ ਵੱਡਾਂਗੇ ਅਸੀਂ ਖਾਲਿਸਤਾਨ ਨੂੰ ਆ ਆ ਆ ਤੇ ਅਸੀਂ ਤੇ ਬਹਿ ਕੇ ਬਸ ਇਹਨਾਂ ਜੋਗੇ ਅੱਜ ਇਹਨੂੰ ਵੱਡੇ ਕੱਲ ਨੂੰ ਸ਼ਹਿਰ ਚ ਦੇ ਹੋਰ ਨੂੰ ਵੱਡੂਗੇ ਝਗੜੇ ਦੀ ਵਜ੍ਹਾ ਕੋਈ ਪਤਾ ਨਹੀਂ ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇ ਨਹੀਂ ਇਹ ਸਿਰਫ ਖਾਊ ਯਾਰ ਆ ਆਪਦੀਆਂ ਜੇਬਾਂ ਪਰ ਲਾਏ ਕਿੰਨੇ ਜਣੇ ਨੇ ਜਿਹੜੇ ਸੱਤ ਜਣੇ ਸੀ ਨੋਆ ਗੱਡੀ ਤੇ ਇਹ ਨਹੀਂ ਆਪਾਂ ਇਹਨਾਂ ਦੇ ਸਾਰੇ ਨਿਆਂ ਕੀ ਕੋ ਜਾ ਬਾਕੀ ਕਈ ਹੈਗੇ ਆ ਜਿਹੜੇ ਚੰਦੇ ਭਲੇ ਮਗਰ ਇਹ ਟੂਡੀ ਮੰਗ ਚੋੜਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾਰੇ ਆ ਜਿਹੜੇ ਦੇ ਸਮੇਂ ਉਹ ਚੋਲੇ ਦੇ ਅੰਦਰ ਸਭ ਕੋ ਕਰੀ ਜਾਂਦੇ ਤੇ ਇਹੋ ਜਿਹੇ ਨੂੰ ਕਰਦਾ ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਟੋਟਲ ਤਿੰਨ ਜਣੇ ਤਿੰਨ ਕਿਹੜੇ ਕੀ ਨਾਮ ਉਹਨਾਂ ਦਾ ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ ਇੱਕ ਮੈਂਮਨਪੁਰੀ ਜਿਹੜਾ जख्मी ਆ ਇੱਕ ਕਰਨਪੁਰੀ ਮੇਰਾ ਜਖਮੀ ਸਾਰਾ ਵੱਡਿਆ ਵੀ ਸਾਰੇ ਪੱਟੀ ਰਹੀ ਆ ਪੱਟੀ ਦੇ ਹੀ ਆ ਬਾਕੀ ਵੀਡੀਓਗ੍ਰਾਫੀ ਹੋਈ ਸਾਡੇ ਘਰ ਲਾਗੇ ਜਾ ਕੇ ਵੇਖ ਲੋ ਖੂਨ ਹੀ ਖੂਨ ਹੋਇਆ ਗਾਣ ਜਾਣ ਕੇ ਗੱਲ ਪਈ ਆ ਘਰ ਘਰੇ ਜਾਣ ਕੇ ਘਰ ਆ ਕੇ ਪਏ ਲੁੱਟਣੇ ਪਏ ਆ ਕੇ ਗੱਲ ਕਰਦਾ ਪਏ ਇਹ ਮੰਗ ਕਰੋਗੇ ਉਹਨਾਂ ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ 302 ਦਾ ਪਰਚਾ ਕੀਤਾ ਜਾਵੇਗਾ। ਕੋਈ ਨਾ ਬਖਸ਼ਿਆ ਜਾਵੇਗਾ। ਕਿਹੜਾ ਕਿੱਥੇ ਰਹਿਣ ਵਾਲੇ ਜੋ? ਨਹੀਂ ਪੱਕੀ ਗੋ ਤੇ ਕੀ ਗੱਲ ਹੋਈ ਆ? ਘਰ ਆ ਗਏ ਨਿਹੰਗ ਪੈ ਗਏ ਆ ਤੇ ਬਦੇ ਤੇ ਬਾਹ ਵੱਢੀ ਜਾ ਵੇਖੋ। ਕੌਣ ਵਿਆਹ ਕੌਣ ਕਰੇ? ਨਿਹੰਗ ਸਿੰਘੀ ਪੰਜ 6 7 7000 ਨਿਹੰਗ 7 ਨਿਹੰਗ ਬਲਵਿੰਦਰ ਸਿੰਘ ਪਤਾ ਲੱਗਾ ਉਹਨਾਂ ਦਾ ਕੌਣਾ? ਬਲਵਿੰਦਰ ਸਿੰਘ ਜੋ ਬੇਦਾ ਅਜੇ ਕੀ ਗੱਲ ਕੀਤੀ ਹੈ ਉਹਨਾਂ ਦੀ? ਗੱਲ ਬਈ ਨਹੀਂ ਹੋਈ ਕਿਸੇ ਨਾ ਕੋ ਮਾੜਾ ਮੋਟਾ ਹੈਗਾ ਇਹ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੂੰ ਨਿਹੰਗਣ ਕੁਲਾਤਾ ਆਇਆ ਰਿਆ ਨਾ। ਹੂੰ ਇਹਨਾਂ ਨੂੰ ਗਿਆ ਬਾਹਰ ਚਾਹ ਪਾਣੀ ਪੀਓ ਠੰਡੇ ਹੋ ਕੇ ਜਾਓ ਕੋਈ ਕੋ ਤੇ ਬਾਹਰ ਚਲੇਗੇ ਬਾਹਰ ਕੱਢਦੇ ਰਹਿ ਉਹਨਾਂ ਨੂੰ ਤੇ ਬਾਹਰ ਆ ਗੋਟ ਵੜ ਦਤਾ ਕੀ ਮਾਰਿਆ ਕੀ ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ ਕੀ ਮਾਰਿਆ ਕੀ ਤੇ ਗੱਲਾ ਇਸੇ ਦੇ ਹੈ ਕਿ ਹੋਰ ਵੀ ਮੁੰਡਾ ਤੇ ਕੀ ਮੰਗ ਲੋਗੇ ਕੀ ਮੰਗ ਰਹੇ ਹੋ ਜੀ ਸਾਡੀ ਇਹੋ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਜਿਹੜਾ ਮਾਰਿਆ ਇਹਨਾਂ ਨੇ ਕਾਰਵਾਈ ਹੋਣੀ ਚਾਹੀਦੀ ਹੈ ਭੇਜ ਆਉ ਮਾਰ ਗਏ ਮਾਰ ਕੇ ਆ ਗਏ ਬਸ ਮਾਰ ਕੇ ਗਏ ਹਾਂ ਜੇ ਡਾਕਟਰ ਦੇ ਕਾਰਵਾਈ ਹੋਣੀ ਹੈ ਜਿਹੜਾ ਜੱਟੀ ਨੂੰ ਬੜਿਆ ਬੁੱਕਾ ਪਾ ਗਿਆ ਬੜਿਆ ਹੀ ਨਹੀਂ ਕੋਈ ਡਾਕਟਰ ਨਹੀਂ ਹੈਗਾ ਇੱਥੋਂ ਲੱਗਦਾ ਨਹੀਂ ਕੰਮ ਕਰ ਰਿਹਾ ਉਹ ਨਹੀਂ ਬਾਹਰ ਗਿਆ ਉਹ ਇਲਾ ਕਰਨੇ ਜੀ ਉਹਨੇ ਬਿਆਨ ਨਹੀਂ ਲਿਖਵਾਉਣ ਲਈ ਲਿਖਾਉਂ ਲਿਆ ਹਾਂਜੀ ਬਿਆਨ ਨਹੀਂ ਲਿਖਵਾਉਂਦੇ ਅੱਛਾ ਸਾਡੇ ਇੰਟੀਲ ਸੱਚ ਨਾਲ ਬਿਆਨ ਪਾਣਾ ਤੇ ਕੀ ਘਟਨਾ ਹੋਈਗੀ ਆ ਭਾਈ ਨਿਹੰਗ ਸਿੰਘ ਜੀ ਹਾਂ ਉਹਨਾਂ ਦਾ ਕੋਈ ਪੈਸਿਆਂ ਦਾ ਲੁਟਾਗਾ ਇੱਥੇ ਕਿ ਸਰ ਪਤਾ ਲੱਗਾ ਕੌਣ ਨਿਹੰਗ ਹੈ ਹੁਣ ਕਿੱਥੋਂ ਦੇ ਰਿਆਂ ਵਾਲੇ ਆ ਇੱਕ ਦਿਨ ਦਾ ਗਾਜੀ ਕਿੰਨਾ ਦਾ ਹੋਈ ਅੱਜ ਪੰਦਰਸੂਤਾਂ ਨੂੰ ਲਖੰਦਰ ਤੇ ਸਵੈਚਨ ਵਾਸੀ ਬਟੋਆ ਤੇ ਇੱਕ ਦਾ ਨਿਸ਼ਾਨ ਸਿੰਘ ਜੀ ਹਵਾਲਾ ਆਪੇ ਕੋਲਵਾ ਸਾਡੇ ਡੇਰੇ ਦੇ ਡੇਰੇ ਡੇਰੇ ਲੱਗੇ ਡੇਰਾ ਨਾਮ ਝਗੜੇ ਦਾ ਕਾਰਨ ਕੀ ਸਰ ਇਹਨਾਂ ਕਰਤਾਰ ਕਹਾਜੋ ਝਗੜੇ ਦਾ ਕਾਰਨ ਕੀ ਹੈ ਜੀ ਕਾਲੇ ਗੁੱਗਲ ਪੇਜ ਨੇ 65% ਨੇ ਪਾਇਏ ਜੀ ਪੂਰੀ ਫਸਦੀ ਨਾ ਪੈਲੇ ਮਗੜੇ ਕਿੰਨੇ ਪੈਸੇ ਕਿਨੇ ਹੈ ਉਹਦੇ ਸਬੰਧ ਕਰੇ ਆਣ ਕੇ ਗੱਲ ਬਹਿ ਕੇ ਦੁਕਾਨ ਕਿੰਨੇ ਜਿਹੜੇ ਕੈਨੇਡੀਅਨ ਉਹ ਜਿਹੜੇ ਸੱਟਾਂ ਲੱਗੀਆਂ ਕੀ ਹੱਦ ਜਾਣੇ ਦੱਸਦੇ ਨਹੀਂ ਨਹੀਂ ਜਿਹੜੇ ਜ਼ਖਮੀ ਹੋਏ ਕਿੰਨੇ ਜਾਣੇ ਆ ਜੇ ਕੜੇ ਤੇ ਮੌਤ ਹੋ ਗਈ ਆ ਜਿਹਦੀ ਮੌਤ ਹੀ ਉਹਦਾ ਨਾ ਆ ਗਈ ਆ ਅਗਲੀ ਕਾਰਵਾਈ ਕੀ ਹਮਲੇ ਚ ਲੈਂਦੀ ਜਾ ਰਹੀ ਆ ਕਾਰਵਾਈ ਕਰਦੀ ਬਸ ਸਾਨੂੰ ਇਹ ਨਹੀਂ ਜਾਣ